ਲੈ ਵੀ ਬੱਸ ਸਾਡੀ ਤੁਰ ਪਈ, ਹੁਣ ਅਸੀਂ ਭੱਜੇ ਜਾ ਰਹੇ ਹਾਂ ਪੂਰੀ ਫੁੱਲ ਸਪੀਡ ਤੇ ਪਿੰਡ ਦੀਆਂ 20 'ਚ। ਪਿੰਦਰ ਧੀਮਾਨ।
ਸਤਿ ਸ੍ਰੀ ਅਕਾਲ। ਉਹ ਵੀ ਮਿੱਤਰੋ ਤੁਰ ਪਈ ਬੱਸ, ਜਾ ਰਹੇ ਹਾਂ ਹੁਣ। ਹਾਂਜੀ, ਸਾਰੀ ਸੰਗਤ ਨੂੰ ਪ੍ਰਸ਼ਾਦ ਲੈ ਰਹੀ ਹੈ ਇੱਧਰੋਂ।
ਮਨ ਨੂੰ ਠੱਲਣ ਵਾਸਤੇ ਬਾਣੀ ਪੜ੍ਹਦਿਆਂ ਖਿਮਾ ਕਰਿਓ। ਗੁਰੂ ਦਾ ਬਚਨ ਹੈ, ਮਨ ਸਮਝਾਵਣ ਕਾਰਨੇ ਕਛੁਕ ਪੜੀਐ।
ਆ ਗਿਆ ਬਾਬੇ।
ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੁਹਾਡਾ ਸਵਾਗਤ ਹੈ ਇੱਕ ਵਾਰ ਫੇਰ ਆਪਣੇ ਬਲੌਗ ਦੇ ਵਿੱਚ। ਬਲੌਗ ਦੀ ਆਪਾਂ ਕਰਤੀ ਸਟਾਰਟਿੰਗ ਮਿੱਤਰੋ। ਸਵੇਰ ਦੇ ਵੱਜ ਗਏ 3 ਤੇ ਆਪਾਂ ਨਹਾ ਕੇ ਰੈਡੀ ਹੋ ਗਏ ਤੇ ਮੰਡੀ ਦੇ ਵਿੱਚ ਬੱਸ ਖੜੀ ਆ ਤੇ ਆਪਾਂ ਥੋੜੇ ਟਾਈਮ ਨੂੰ ਚੱਲਦੇ ਆ ਫਿਰ ਮੰਡੀ 'ਚ। ਹੌਲੀ ਹੌਲੀ ਸਾਰੀਆਂ ਸੰਗਤਾਂ ਫਿਰ ਉੱਥੇ ਪਹੁੰਚਣਗੀਆਂ, ਫਿਰ ਆਪਾਂ ਚੱਲਦੇ ਆ। ਨਹਾ ਕੇ ਆਪਾਂ ਰੈਡੀ ਹੋ ਕੇ ਇਕੱਲੇ ਬੂਟ ਪਾਉਣੇ ਆ ਬਸ। ਠੰਡ ਬਹੁਤ ਜ਼ਿਆਦਾ ਆ ਮਿੱਤਰੋ, ਬਾਬਾ ਸੁੱਖ ਰੱਖੇ। ਚੱਲਦੇ ਆ ਫਿਰ, ਆਜੋ। ਲੈ ਮਿੱਤਰੋ, 4:30 ਹੋ ਗਏ, ਆਪਾਂ ਨਿਕਲ ਗਏ ਹੁਣ ਬੱਸ ਕੋਲ ਨੂੰ। ਪਹਿਲਾਂ ਆਪਾਂ ਚੱਲਦੇ ਆਂਗੇ ਆਪਣੇ ਫਰੈਂਡ ਪਰਵਿੰਦਰ ਕੋਲ, ਉਹਨੂੰ ਲੈ ਕੇ ਇਕੱਠੇ ਆਪਾਂ ਚੱਲਦੇ ਆਂਗੇ ਫਿਰ ਬੱਸ ਕੋਲ। ਸਵਾਰੀਆਂ ਕਹਿੰਦੇ, ਮੈਂ ਫੋਨ ਲਾ ਕੇ ਪੁੱਛਿਆ ਸੀ, ਕਹਿੰਦੇ ਸਵਾਰੀਆਂ ਬੈਠ ਗਈਆਂ ਬੱਸ ਦੇ ਵਿੱਚ, ਕੁਛ ਕੁ ਸਵਾਰੀਆਂ ਰਹਿ ਗਈਆਂ। ਆਜੋ ਫਿਰ ਚੱਲੀਏ। ਲੈ ਵੀ ਬੱਸ ਸਾਡੀ ਤੁਰ ਪਈ, ਹੁਣ ਅਸੀਂ ਭੱਜੇ ਜਾ ਰਹੇ ਹਾਂ ਪੂਰੀ ਫੁੱਲ ਸਪੀਡ ਤੇ ਪਿੰਡ ਦੀਆਂ 20 'ਚ। ਪਿੰਦਰ ਧੀਮਾਨ।
ਹਾਂਜੀ, ਕੀ ਹਾਲ ਆ ਮਿੱਤਰੋ? ਕਾਇਮ ਹੋ?
ਚਲੋ।
ਲੇਟ ਹੋ ਗਏ।
ਲੇਟ ਹੋ ਗਏ।
ਹੋਰ।
ਚਲੋ ਬੱਸ ਕੋਲੇ ਜਾ ਕੇ ਮਿਲਦੇ ਹਾਂ ਹੁਣ। Let's go. ਲਓ ਜੀ, ਬੱਸ ਖੜੀ ਆ ਤਿਆਰ।
ਪਹੁੰਚ ਗਏ ਬਾਬੇ ਬੱਸ ਲਵੇ।
ਹਾਂ, ਪਹੁੰਚ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬਈ? ਵਧੀਆ ਵਧੀਆ, ਠੀਕ ਠਾਕ। ਹੋ ਜੀ, ਆਹ ਆਪਣੀ ਬੱਸ ਆ। ਬਸ ਕੁਛ ਕੁ ਟਾਈਮ ਨੂੰ ਹੁਣ ਚਾਲੇ ਕਰਦੇ ਆ ਸ਼ੁਰੂ ਆਪਾਂ। ਵੱਡ ਵੀ ਬੱਸ ਆ ਜਿਹੜੀ ਉਹ ਵੱਡੀ ਕਰਾਈ ਹੈਗੀ ਆ, ਦੇਖੋ ਪੂਰੀ ਵਧੀਆ, ਇਹਨਾਂ ਸਵਾਰੀਆਂ ਮਤਲਬ ਕਿ ਖੁੱਲੀਆਂ ਡੁੱਲੀਆਂ ਬਹਿ ਕੇ ਜਾ ਸਕਣ। ਬਾਕੀ ਤੁਹਾਨੂੰ ਆਪਾਂ ਅੰਦਰੋਂ ਦਿਖਾਉਣੇ ਆ।
ਹਾਂਜੀ ਮਿੱਤਰੋ, ਕਹਿੰਦੇ ਇੱਕ ਦੋ ਜਣੇ ਹੋਰ ਰਹਿ ਗਏ, ਬਸ ਉਹ ਆ ਰਹੇ ਨੇ। ਕਹਿੰਦੇ ਸੀਟਾਂ ਤੇ ਬਹਿ ਜਾਓ, ਸੀਟਾਂ ਤੇ ਬਹਿੰਦੇ ਆ। ਬਾਕੀ ਪਤਾ ਲੱਗ ਜੂਗਾ ਨਾ ਸੀਟਾਂ ਤੇ ਬਹਿ ਕੇ ਵੀ ਕਿਹੜੇ ਕਿਹੜੇ ਰਹਿ ਗਏ। ਆ ਸੀਟਾਂ ਤੇ ਬਹਿੰਦੇ ਆ। ਹਾਂ ਮਾਸੀ ਬਹਿੰਦੇ।
ਹਾਂ, ਸੀਟ ਨਹੀਂ ਆਪਣੀ ਆਹ ਬਹਿ ਗਏ ਜੀ ਇਹਦੇ ਮਿੱਤਰੋ। ਆ ਚੱਕੋ ਜੀ, ਇੱਧਰ ਨੂੰ ਕਰਨਾ ਪੈਣਾ। ਲਓ ਜੀ ਮਿੱਤਰੋ,
ਬਸ ਤਿਆਰੀ ਹੈ ਜੀ ਚੱਲਣ ਦੀ, ਥੋੜੇ ਟਾਈਮ ਨੂੰ ਚੱਲਦੇ ਆ ਬਸ।
ਹਾਂ,
ਦੋ ਤਿੰਨ ਕੁ ਸਵਾਰੀਆਂ ਹਜੇ ਘੱਟ ਨੇ ਗੀਆਂ, ਸੰਗਤਾਂ ਆਈਆਂ ਨਹੀਂ ਹੈਗੀਆਂ ਹਜੇ।
ਬਸ ਥੋੜੀਆਂ ਰਹਿ ਗਈਆਂ, ਕਹਿੰਦੇ ਬਹਿ ਜਾਓ ਨਾ, ਸੀਟਾਂ ਦਾ ਪਤਾ ਲੱਗ ਜਿਹੜੀ ਖਾਲੀ ਹੋਈਆਂ ਉਹਨੀਆਂ ਸਵਾਰੀਆਂ ਰਹਿ ਗਈਆਂ। ਬਸ ਬੈਠੇ ਆਂਗੇ ਹੁਣ, ਦੇਖਦੇ ਹਾਂ ਕਿਵੇਂ ਨੇ।
ਚੱਲ
ਓਕੇ, ਸਤਿ ਸ੍ਰੀ ਅਕਾਲ। ਲਓ ਵੀ ਮਿੱਤਰੋ, ਤੁਰ ਪਈ ਬੱਸ, ਜਾ ਰਹੇ ਹਾਂ ਹੁਣ,
ਚੱਲਦੇ ਆ ਜੀ ਹੁਣ, ਜਕਾਰਾ ਛੱਡਤਾ, ਵਾਹਿਗੁਰੂ ਸੁੱਖ ਰੱਖੇ।
ਚੱਲਦੇ ਹਾਂ, ਮਿਲਦੇ ਹਾਂ। ਜੈਕਾਰਾ ਛੱਡਤਾ ਜੀ।
ਚਲੋ
ਹਾਂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਾਂਜੀ ਮਿੱਤਰੋ, ਆਪਾਂ ਸਰਹਿੰਦ ਪਹੁੰਚ ਚੁੱਕੇ ਸੀ ਹਨਾ,
ਫਤਿਹਗੜ੍ਹ ਸਾਹਿਬ ਪਹੁੰਚ ਗਏ ਜੀ, ਸਰਹੰਦ।
ਫਤਿਹਗੜ੍ਹ ਸਾਹਿਬ ਸਰਹਿੰਦ।
ਸਭ ਤੋਂ ਪਹਿਲਾ ਸਟਾਪ ਆਪਾਂ ਇੱਥੇ ਲਾਇਆ ਤੇ
ਸਾਰੀ ਸੰਗਤ ਆ ਗਈ ਸੀ, ਉਤਰ ਗਈ ਬੱਸ ਚੋਂ ਹਨਾ। ਦੇਖਦੇ ਹਾਂ ਬੰਦੇ ਥੋੜੇ ਨੇ, ਬੁੜੀਆਂ ਜ਼ਿਆਦਾ ਨੇਗੀਆਂ ਆਪਣੇ ਪਿੰਡੋਂ।
ਚਲੋ ਚੱਲਦੇ ਹਾਂ, ਦਰਸ਼ਨ ਕਰਕੇ ਆਉਣੇ ਆ।
ਚੱਲਦੇ ਹਾਂ, ਚਲੋ ਤੁਹਾਨੂੰ ਨਾਲ ਦਰਸ਼ਨ ਕਰਾਉਣੇ ਹਰ ਇੱਕ ਗੁਰਦੁਆਰਾ ਸਾਹਿਬ ਦੇ ਨਾਲੇ। ਉਹ ਸਾਹਮਣੇ ਠੰਡਾ ਬੁਰਜ ਹਨਾ, ਕੋਈ ਨਾ ਜਾ ਸਾਰੇ ਦਰਸ਼ਨ ਕਰਾਵਾਂਗੇ ਤੁਹਾਨੂੰ, ਇੱਥੇ ਇੱਥੇ ਮੱਥਾ ਟੇਕਾਂਗੇ। ਚਲੋ ਜੀ, ਆਪਾਂ ਮਿਲਦੇ ਹਾਂ ਅਗਲੀ।
ਅੱਛਾ ਠੀਕ ਹੈ,
ਉਹ ਭਾਈ ਇਹ ਸੰਗਤ ਗਈ ਹੈ ਸਰਦਾ ਨਾਲ
ਚੱਲ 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 ਚੱਲਦੇ ਹਾਂ ਹੁਣ।
ਯਾਰ। ਪਹਿਲਾਂ ਲੀਡ ਨੂੰ ਆ ਜੀ।
ਹਾਂਜੀ, ਹੁਣ ਸਾਰੀ ਸੰਗਤ ਮੂੰਹ ਹੱਥ ਧੋਣ ਵਾਸਤੇ, ਸੁੱਚੇ ਹੋਣ ਵਾਸਤੇ ਗਏ ਨੇ ਸਰੋਵਰ ਕਣੀ, ਤੇ ਇਸ ਤੋਂ ਬਾਅਦ ਆਪਾਂ ਫਿਰ ਮੱਥਾ ਟੇਕਣ ਚੱਲਾਂਗੇ। ਪਾਣੀ ਬਹੁਤ ਜ਼ਿਆਦਾ ਠੰਡਾ ਗਾ ਤੇ ਠੰਡ ਬਹੁਤ ਜ਼ਿਆਦਾ ਆ, ਨਹੀਂ ਹੈ ਜੀ ਠੰਡ ਅੱਜ। ਦੇਖੋ ਤੁਸੀਂ,
ਠੰਡ ਬਹੁਤ ਜ਼ਿਆਦਾ ਆ, ਮੂੰਹ ਹੱਥ ਧੋਣ ਨੂੰ ਇਹ ਜੀਤ ਕਰ ਨਹੀਂ ਰਿਹਾ, ਪਾਣੀ ਲਵੇ
ਹਲੇ ਸੰਗਤ ਥੋੜਾ ਜਿਹਾ ਠੰਡੇ ਪਾਣੀ ਤੋਂ ਵੀ ਚੱਲ ਰਹੀ ਹੈ।
ਚੱਲ ਲਵੇ ਜਾਨ ਨੂੰ ਹਜੇ।
ਦੇਖੋ ਮੱਛੀਆਂ, ਤੇਰੇ ਰੰਗ ਨਿਆਰੇ ਮਾਲਕਾ ਹੈ। ਵਾਹ ਜੀ ਵਾਹ, ਕਿਆ ਬਾਤ ਹੈ ਯਾਰ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਠੰਡਾ ਬੁਰਜ। ਇਹ ਉਹੀ ਗੁਰਦੁਆਰਾ ਸਾਹਿਬ ਆ ਜੀ ਜਿੱਥੇ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀਗਾ। ਬਹੁਤ ਬਹੁਤ ਜ਼ਿਆਦਾ ਲੰਮਾ ਇਤਿਹਾਸ ਆ ਜੀ ਇਸ ਜਗ੍ਹਾ ਦਾ। ਕਰੋ ਦਰਸ਼ਨ ਮਹਾਰਾਜ ਜੀ, ਤੇ ਆਜੋ ਆਪਾਂ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਵਾਉਣੇ ਆ। ਵਾਹਿਗੁਰੂ ਵਾਹਿਗੁਰੂ। ਠੰਡਾ ਬੁਰਜ, ਧੰਨ ਧੰਨ ਜਗਤ ਮਾਤਾ ਗੁਜਰੀ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਹਨਾਂ ਨੂੰ ਸਮਰਪਿਤ ਹੈ ਜੀ। ਇੱਥੇ ਮਤਲਬ ਕਿ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਦੋ ਸਾਹਿਬਜ਼ਾਦਿਆਂ ਨੂੰ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਤੇ ਬਾਬਾ ਫਤਿਹ ਸਿੰਘ ਜੀ ਨੂੰ ਇੱਥੇ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀਗਾ ਜੀ।
ਪੋਹ ਦੀਆਂ ਰਾਤਾਂ 'ਚ ਉਰੇ ਹਨਾ, ਦੇਖ ਲੈ ਠੰਡੇ ਬੁਰਜ 'ਚ ਇੰਨੀ ਹਵਾ ਚੱਲਦੀ ਉਰੇ ਹਨਾ।
ਦੇਖੋ ਪੋਹ ਦੇ ਵਿੱਚ ਇੰਨੀ ਠੰਡ ਦੇ ਵਿੱਚ ਹਨਾ।
ਦੇਖ ਲਓ।
ਹਾਂ, ਕਰੋ ਦਰਸ਼ਨ ਵਾਹਿਗੁਰੂ ਸੱਚੇ ਪਾਤਸ਼ਾਹ ਜੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਅਜੇ ਵੀ ਬਹੁਤ ਠੰਡ ਆ।
ਅੱਜ ਵੀ ਬਹੁਤ ਜ਼ਿਆਦਾ ਠੰਡ ਆ। ਵਾਹਿਗੁਰੂ। ਦੇਖੋ ਜੀ, ਇੰਨੀ ਜ਼ਿਆਦਾ ਠੰਡ ਆ ਨਾ, ਨੀਚੇ ਮਤਲਬ ਕਿ ਪੈਰ ਨਹੀਂ ਲੱਗ ਰਹੇ ਹੈਗੇ ਸਾਡੇ, ਇੰਨੀ ਜ਼ਿਆਦਾ ਠੰਡ ਆ।
ਬਹੁਤ ਜ਼ਿਆਦਾ ਠੰਡ ਆ।
ਦੇਖੋ ਉਹ ਮਾਤਾ ਗੁਜਰੀ ਜੀ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੇ ਹਨਾ, ਮਤਲਬ ਕਿ ਇੰਨੀ ਜ਼ਿਆਦਾ ਠੰਡ ਦੇ ਵਿੱਚ, ਪੋਹ ਦੇ ਵਿੱਚ ਹਨਾ, ਕਿੰਨੀ ਠੰਡ ਹੁੰਦੀ ਆ, ਉਹਦੇ ਵਿੱਚ ਦੇਖੋ ਇੱਥੇ ਕਿਸ ਤਰ੍ਹਾਂ ਰਹੇ ਹੋਣਗੇ। ਇਹ ਹੁੰਦੀਆਂ ਨੇ ਕੁਰਬਾਨੀਆਂ। ਤੇ ਦਰਸ਼ਨ ਕਰਨ ਆਇਆ ਜੀ ਪਿੰਡ ਦੀ ਸੰਗਤ ਦੇ ਨਾਲ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਹੁਣ ਆਪਾਂ ਖੜਿਆਂਗੇ ਗੁਰਦੁਆਰਾ ਸਾਹਿਬ ਠੰਡਾ ਬੁਰਜ, ਮੱਥਾ ਟੇਕਿਆ ਜੀ ਆਪਾਂ ਅੰਦਰ।
ਮੱਥਾ ਟੇਕ ਆਏ ਸੀ ਆਪਾਂ ਹਨਾ,
ਤੇ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ ਬਲੌਗ ਬਣਾਵਾਂਗੇ।
ਭੋਗ ਲੈ ਲਿਆ।
ਤੇ
ਦੇਖ ਰਹੇ ਤੁਸੀਂ ਸਾਰੇ ਆਪਣੇ ਚੈਨਲ ਸਬਸਕ੍ਰਾਈਬ ਕਰ ਲਿਓ।
ਜਿਨ੍ਹਾਂ ਜਿਨ੍ਹਾਂ ਨੂੰ ਆਪਣੇ ਬਲੌਗ ਵਧੀਆ ਲੱਗਣਗੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਅੱਗੇ ਸ਼ੇਅਰ ਵੀ ਕਰਨਾ ਜੀ। ਆਜੋ ਆਪਾਂ ਤੁਹਾਨੂੰ ਅੱਗੇ ਤੁਹਾਨੂੰ ਸਾਰਾ ਦਿਖਾਉਣੇ ਆ ਅੱਗੇ।
ਆਹ ਟਾਟਾਂ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਨਾ। ਇਹ ਜਦੋਂ ਸੰਗਤ ਆਲੇ ਦੁਆਲੇ ਪਰਿਕਰਮਾ ਕਰਦੀ ਆ ਨਾ ਸੰਗਤ, ਆਹ ਟਾਟ ਦੇ ਉੱਤੇ ਚੱਲ ਸਕਦੀ ਹੈ।
ਬਾਹਲੇ ਜ਼ਿਆਦੇ ਪੈਰ,
ਇਹ ਬਹੁਤ ਵਧੀਆ ਟਾਟਾਂ ਦਾ ਉਹ ਪ੍ਰਬੰਧ ਕੀਤਾ ਹੋਇਆ।
ਹਾਂ ਮਤਲਬ ਕਿ ਇਦਾਂ ਫੀਲ ਹੋ ਰਿਹਾ ਹੈਗਾ ਜਿਵੇਂ ਮਤਲਬ ਕਿ ਨਾਲ ਪੈਰ ਹੈ ਹੀ ਨਹੀਂਗੇ, ਇੰਨੀ ਜ਼ਿਆਦਾ ਠੰਡ ਆ।
ਸੁੰਨ ਹੋਏ ਬਣੇ ਜਮੀ ਪੈਰ, ਠੰਡ ਬਹੁਤ ਜ਼ਿਆਦਾ ਆ।
ਹਾਂਜੀ, ਤੇ ਪਿੰਡ ਦੀ ਸੰਗਤ ਨਾਲ ਹੀ ਹੈ ਜੀ।
ਨਾਲ ਹੀ ਆ ਸਾਰੀ ਸੰਗਤ ਉਹ ਮੱਥਾ ਟੇਕ ਰਹੀ ਆ, ਆਪਾਂ ਵੀ ਟੇਕ ਰਹੇ ਹਾਂ ਜਿਵੇਂ ਆਜੋ ਨਿਸ਼ਾਨ ਸਾਹਿਬ ਤੇ।
ਤੇ ਝੂਲਦੇ ਹੀ ਰਹਿਣ ਸਦਾ ਨਿਸ਼ਾਨ ਕੇਸਰੀ, ਕਿਸਾਨ ਕੀ ਮਿਲੀਏ ਕਿਸਾਨ ਕੇਸਰੀ ਹੈ ਕੇਸਰੀ ਵਾਹਿਗੁਰੂ।
ਹਾਂ, ਝੂਲਦੇ ਹੀ ਰਹਿਣਗੇ। ਯੈਸ, ਚਲੋ ਹਾਂਜੀ, ਆ ਸੀ ਠੰਡਾ ਬੁਰਜ ਹਨਾ, ਇਹਦੇ ਪਿਛਲੀ ਸਾਈਡ ਆ ਗਿਆ ਆ ਮੋਤੀ, ਹਾਂ
ਤੇ ਬਿਲਕੁਲ ਇਹਦੇ ਨਾਲ ਹੀ ਹੈ, ਜਿਹਨਾਂ ਨੂੰ ਨਹੀਂ ਪਤਾ ਆਪਾਂ ਉਹਨਾਂ ਨੂੰ ਦੱਸ ਦਿੰਦੇ ਆ, ਇਹ ਹੈਗਾ ਜੀ ਮੋਤੀ ਰਾਮ ਮਹਿਰਾ ਜੀ ਦਾ ਬਾਗ।
ਯਾਦਗਾਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਬਾਗ ਆ, ਠੀਕ ਹੈ ਨਾ।
ਹਾਂਜੀ, ਤੇ ਇਹ ਬਾਗ ਬਣਿਆ ਹੋਇਆ ਜੀ ਤੇ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਫੁੱਲ ਬੂਟੇ ਲੱਗੇ ਹੋਏ ਨੇ।
ਫੁੱਲ ਬੂਟੇ ਲਾਏ ਹੋਏ ਨੇ ਵਧੀਆ, ਬਹੁਤ ਵਧੀਆ ਉਹ ਸੇਵਾ ਪ੍ਰਬੰਧ ਕੀਤਾ ਹੋਇਆ ਨੇ ਸਾਰੇ।
ਦੇਖੋ ਨਾਲੇ ਗ੍ਰੀਨਰੀ ਕਿੰਨੀ ਸੋਹਣੀ ਲੱਗਦੀ ਹੈ ਹਨਾ। ਚਲ ਆ ਜਾਓ।
ਸਫਾਈ ਦਾ ਬਹੁਤ ਧਿਆਨ ਦਿੱਤਾ ਹੋਇਆ ਰੇ।
ਨਹੀਂ, ਉੱਧਰ ਜਾਣਾ ਸੀਗਾ, ਇੱਧਰ ਲੌਕ ਲੱਗਿਆ ਹੋਇਆ ਗੇਟ ਨੂੰ, ਨਹੀਂ ਤੁਹਾਨੂੰ ਦਿਖਾ ਦਿੰਦੇ। ਹਾਂਜੀ, ਹੁਣ ਠੰਡੇ ਬੁਰਜ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਸਾਰੀ ਸੰਗਤ ਮੱਥਾ ਟੇਕਣ ਜਾ ਰਹੀ ਹੈ ਅੰਦਰ। ਚਲੋ ਜੀ, ਆਪਾਂ ਵੀ ਮੱਥਾ ਟੇਕ ਆਈਏ।
ਆਜੋ ਆਪਾਂ ਤੁਹਾਡੇ ਵੀ ਦਰਸ਼ਨ ਕਰਾਉਣੇ ਆ।
ਹਾਂ,
ਸਾਰੇ ਜਣੇ ਬਲੌਗ ਦੇ ਨਾਲ ਨਾਲ ਜੁੜੇ ਰਹੋ। ਫ੍ਰੀ ਦੇ ਵਿੱਚ ਘੁੰਮਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਹਾਂ, ਫਰੀ ਦੇ ਵਿੱਚ ਸਾਰੀ ਦੁਨੀਆ ਘੁੰਮਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਹੌਲੀ ਹੌਲੀ ਤੁਹਾਨੂੰ ਸਾਰੀ ਦੁਨੀਆ ਘੁਮਾ ਦੇਣੀ ਆ ਇੱਕ ਇੱਕ ਕਰਕੇ। ਬਸ ਚਲੋ ਜੀ, ਹੁਣ ਆਪਾਂ ਮੱਥਾ ਟੇਕ ਆਈਏ।
ਆਜੋ ਆਪਾਂ ਤੁਹਾਡੇ ਵੀ ਦਰਸ਼ਨ ਕਰਾਉਣੇ ਆ, ਜੁੜੇ ਰਹੋ
ਹਾਂ, ਨਾਲ ਦੀ ਨਾਲ
ਆਹਰਨ ਜਿਉ ਸਿਰ ਦੇ
ਬਲੌਗ ਦੇ ਨਾਲ।
ਮਨ ਤਨ ਆਗੈ ਰਾਖ ਕੈ ਉਠੀ ਸੇਵ ਕਰੇ। ਇਉ ਤਿਨਾ ਭਾਉ ਗੁਰੂ ਦੇਵਾਈਆਂ, ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾ ਪੁੱਤਾ ਭਾਈਆਂ,
ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ।
ਗੁਰ ਸਤਿਗੁਰ ਬੁੱਲੋ ਸਭ, ਗੁਰ ਆਖ ਗੁਰੂ ਜੀਵਾਈਆਂ।
ਲਓ ਜੀ, ਕਰੋ ਦਰਸ਼ਨ ਹੁਣ ਨਿਸ਼ਾਨ ਸਾਹਿਬ ਦੇ।
ਕਿ ਸਿੱਖ ਦਾ ਕੀ ਕਰਮ ਹੈ
ਬਹੁਤ ਜ਼ਿਆਦਾ ਭਾਰੀ ਨਿਸ਼ਾਨ ਸਾਹਿਬ ਚੜਾਇਆ ਗਿਆ ਜੀ ਇੱਥੇ, ਬਹੁਤ ਬਹੁਤ ਜ਼ਿਆਦਾ।
ਕਿ ਉਹ ਆਪਣਾ ਮਨ ਤਨ ਗੁਰੂ ਨੂੰ
ਵਾਹਿਗੁਰੂ। ਦੋ ਨਿਸ਼ਾਨ ਸਾਹਿਬ, ਜਿਹੜਾ ਉਹ ਨਿਸ਼ਾਨ ਸਾਹਿਬ ਆ, ਦੂਸਰਾ ਉਹ ਛੋਟਾ ਤੇ ਆ ਵੱਡਾ।
ਇੱਕ ਤੇ ਮਨ ਦੇ ਤੇ ਤਨ ਦੇ।
ਵਾਹਿਗੁਰੂ ਜੀ ਪਾਤਸ਼ਾਹ ਜੀ।
ਮਨ ਅਰਪਣ ਕਰਨ ਦਾ ਮਤਲਬ ਹੈ ਕਿ ਸੋਚ ਗੁਰੂ ਵਾਲੀ,
ਆਜੋ ਜੀ, ਹੁਣ ਆਪਾਂ ਚੱਲਦੇ ਆ ਜੀ ਭੋਰਾ ਸਾਹਿਬ।
ਹੁਣ ਭੌਰਾ ਸਾਹਿਬ।
ਤਨ ਅਰਪਣ।
ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਇਹ ਉਹ ਸਥਾਨ ਹੈ ਜੀ ਜਿੱਥੇ ਬਾਬਾ ਜ਼ੋਰਾਵਰ ਸਿੰਘ ਜੀ ਉਮਰ 9 ਸਾਲ ਤੇ ਬਾਬਾ ਫਤਿਹ ਸਿੰਘ ਜੀ ਉਮਰ 7 ਸਾਲ, ਜਿਨ੍ਹਾਂ ਨੂੰ 26 ਦਸੰਬਰ 1704 ਈਸਵੀ ਨੂੰ ਇੱਥੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀਗਾ ਜੀ। ਵਾਹਿਗੁਰੂ। ਕਰੋ ਦਰਸ਼ਨ।
ਲਓ ਜੀ, 9 ਸਾਲ ਤੇ 7 ਸਾਲ ਦੀ ਉਮਰ 'ਚ ਹਨਾ ਸ਼ਹੀਦ ਕੀਤਾ ਗਿਆ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ। ਲਓ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ ਅੱਗੇ।
ਕਿਉਂਕਿ
ਹਾਂਜੀ, ਸਾਰੀ ਸੰਗਤ ਹੁਣ ਪ੍ਰਸ਼ਾਦ ਲੈ ਰਹੀ ਹੈ ਇੱਧਰੋਂ।
ਮਨ ਨੂੰ ਠੱਲਣ ਵਾਸਤੇ ਬਾਣੀ ਗੁਰੂ ਦਾ ਬਚਨ ਹੈ, ਮਨ ਸਮਝਾਵਣ ਕਾਰਨੇ ਕਛੁਕ ਪੜੀਐ। ਹੁਣ ਇਹ ਕਾਹਦੇ ਲਈ ਪੜ੍ਹ ਰਿਹਾ ਹੈ? ਵਸਤੂ ਲੈਣ ਵਾਸਤੇ, ਪਦਾਰਥ।
ਆਪਾਂ ਪ੍ਰਸ਼ਾਦ ਲੈ ਲਿਆ ਸੀ ਨਾ, ਪਤਾ ਸਾਰੀ ਸੰਗਤ ਨੇ।
ਇੱਕ ਨਿਮਖ ਹੀ ਬੜਾ
ਹੁਣ ਹੋਰ ਗੁਰਦੁਆਰਾ ਚੱਲਦੇ ਹਾਂ, ਹੁਣ ਗਾਹਾਂ ਦੇਖਦੇ ਹਾਂ ਕਿੱਧਰ ਜਾਂਦੇ ਹਾਂ।
ਲਓ ਜੀ, ਹੁਣ ਆਪਾਂ ਸੰਗਤ ਸਮੇਤ ਆਏ ਆਂਗੇ ਲੰਗਰ ਹਾਲ ਦੇ ਵਿੱਚ ਤੇ ਇੱਥੋਂ ਚਾਹ ਪਾਣੀ ਛਕ ਕੇ ਤੇ ਫਿਰ ਆਪਾਂ ਚੱਲਾਂਗੇ ਸ਼ੇਰਾਂ ਵਾਲੇ ਗੁਰਦੁਆਰਾ ਸਾਹਿਬ, ਕਿਉਂਕਿ ਸਵੇਰ ਦੇ ਆਪਾਂ ਹੁਣ 3 ਵਜੇ ਦੇ ਉੱਠੇ ਹੋਏ ਆ ਨਾ, ਚਾਹ ਪਾਣੀ ਤਾਂ ਕਿਸੇ ਨੇ ਪੀਤਾ ਨਹੀਂ ਹੈਗਾ, ਤਾਂ ਕਰਕੇ ਹੁਣ ਇੱਥੇ ਚਾਹ ਪਾਣੀ ਪੀ ਕੇ ਫਿਰ ਅਜੇ ਇੱਥੇ ਲੰਗਰ ਚੱਲਦਾ ਹੋਇਆ, ਪ੍ਰਸਾਦਾ ਪਾਣੀ ਦਾ ਪ੍ਰਸਾਦਾ ਪਾਣੀ ਛਕ ਲੈਣਗੇ, ਨਹੀਂ ਫਿਰ ਐਵੇਂ ਹੀ ਚੱਲਦੇ ਆ ਜੀ।
ਸਬਜ਼ੀ ਦਾ
ਆਇਓ,
ਆ ਕੇ ਬਣਾਉਣਾ ਜੀ, ਤੁਹਾਨੂੰ ਦਿਖਾਇਆ ਨਹੀਂ।
ਉੱਥੇ ਸਬਜ਼ੀ ਵਗੈਰਾ ਤਿਆਰ ਕੀਤੀ ਜਾਂਦੀ ਆ, ਦੇਖੋ ਜੀ। ਹਾਂ ਜੀ, ਫੜਾ ਫੜਾ, ਠੀਕ ਹੈ ਠੀਕ। ਤੇ ਆਹ ਦੇਖੋ ਜੀ, ਦੁੱਧ ਹੈਗਾ, ਪਿੰਡ ਦੀ ਸੰਗਤ ਨੇ ਦੁੱਧ ਭੇਜਿਆ ਜੀ।
ਕੀ ਹੈਗਾ? ਦੁੱਧ ਫੜਾਇਆ ਪਿੰਡ ਦੀ ਸੰਗਤ ਨੇ ਆ ਦੁੱਧ ਭੇਜਿਆ, ਆਪਾਂ ਲੰਗਰ ਚ ਪਾਉਣੇ ਹਨਾ।
ਹਾਂ, ਆ ਇੱਥੇ ਸਬਜ਼ੀਆਂ ਵਗੈਰਾ ਤਿਆਰ ਕੀਤੀਆਂ ਜਾਂਦੀਆਂ ਨੇ, ਆਹ ਦੇਖੋ ਜੀ, ਦੇਖੋ
ਬਹੁਤ ਸ਼ਰਧਾ ਨਾਲ ਆ ਸੇਵਾ ਕਰਦੇ ਨੇ ਲੋਕ ਆ, ਦਾਨ ਕਰਕੇ ਜਾਂਦੇ ਸਬਜ਼ੀ।
ਦੇਖੋ, ਇਹ ਜਿੰਨਾ ਮਤਲਬ ਕਿ ਸਬਜ਼ੀਆਂ ਵਗੈਰਾ ਨੇਗੀਆਂ, ਮੈਨੂੰ ਲੱਗਦਾ ਮਤਲਬ ਕਿ ਇਹ ਜਿਵੇਂ ਹੁਣ ਆਪਣੇ ਪਿੰਡ ਦੀਆਂ ਸੰਗਤ ਨੇ ਦੁੱਧ ਦਿੱਤਾ ਹਨਾ, ਐਵੇਂ ਅਲੱਗ-ਅਲੱਗ ਪਿੰਡਾਂ ਚੋਂ ਆਪਦੀ ਸਰਧਾ ਮੁਤਾਬਕ ਲੋਕ ਲੈ ਕੇ ਆਉਂਦੇ ਨੇਗੇ।
ਹਾਂਜੀ, ਲਿਆ ਨਹੀਂ।
ਚਲੋ ਜੀ, ਆਜੋ ਜੀ, ਫਿਰ ਹੁਣ ਚਾਹ ਪਾਣੀ ਛਕਦੇ ਹਾਂ ਤੇ ਫਿਰ ਆਪਾਂ ਚੱਲਦੇ ਆਂਗੇ ਦੂਸਰੇ ਗੁਰਦੁਆਰਾ ਸਾਹਿਬ। ਠੀਕ ਹੈ। ਜਿੰਨੀ ਸਬਜ਼ੀ ਵਗੈਰਾ ਇੱਥੇ ਤਿਆਰ ਹੋਈ ਹੈ ਜੀ, ਲੰਗਰ ਸਾਹਿਬ ਦੇ ਵਿੱਚ ਲੈ ਕੇ ਜਾ ਰਹੇ ਆਂਗੇ। ਦਾਲ ਹੈ ਦਾਲ। ਚਲੋ ਚਲੋ ਜੀ ਚਲੋ।
ਜਿੰਨਾ ਟਾਈਮ ਉਰੇ ਹੈਗੇ ਥੋੜਾ ਸੇਵਾ ਕਰਾ ਦੀ।
ਹਾਂ, ਇਹ ਦਾਲ ਲੈ ਕੇ ਆਏ ਆ ਜੀ, ਦਾਲ ਸਬਜ਼ੀ ਤਿਆਰ ਹੋਈ ਹੈਗੀ, ਉਹ ਇੱਥੇ ਹੁਣ ਲੰਗਰ ਦੇ ਵਿੱਚ ਵਰਤਾਈ ਜਾਊ। ਇਸ ਤੋਂ ਬਾਅਦ ਉਹ ਸਾਹਮਣੇ ਸਟੋਰ ਕੀਤਾ ਜਾਊ ਸਾਰਾ ਕੁਝ ਉੱਥੇ। ਤੇ ਚਾਹ ਪਾਣੀ ਆਪਾਂ ਛਕ ਲਿਆ ਸੀਗਾ ਜੀ, ਤੇ ਪ੍ਰਸਾਦਾ ਮਤਲਬ ਕਿ ਹਾਲੇ ਇੱਥੇ ਲੇਟ ਵਰਤਾਇਆ ਜਾਊਗਾ, ਤੇ ਆਪਾਂ ਹੁਣ ਕਿਸੇ ਹੋਰ ਗੁਰਦੁਆਰਾ ਸਾਹਿਬ ਦਾ ਪ੍ਰਸਾਦਾ ਛਕਾਂਗੇ। ਚਲੋ ਆਜੋ ਫਿਰ ਆਪਾਂ ਹੁਣ ਚੱਲਦੇ ਆਂਗੇ। ਇਹਦੇ ਨਾਲ ਹੀ ਵਲੌਗ ਦਾ ਕਰਨ ਲੱਗਿਆਂਗੇ ਆਪਾਂ ਐਂਡ। ਤੇ ਜਿਹਨੂੰ ਜਿਹਨੂੰ ਆਪਣਾ ਵਲੌਗ ਵਧੀਆ ਲੱਗਿਆ ਉਹ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਅਗਲੇ ਗੁਰਦੁਆਰਾ ਸਾਹਿਬ ਕਿਹੜੇ ਆਗੇ, ਉਹ ਤੁਸੀਂ ਬਲੌਗ ਜੇ ਧਿਆਨ ਨਾਲ ਦੇਖਿਆ ਹੋਊਗਾ ਤਾਂ ਪਤਾ ਲੱਗ ਗਿਆ ਹੋਊਗਾ ਤੁਹਾਨੂੰ ਕਿਹੜੇ ਗੁਰਦੁਆਰਾ ਸਾਹਿਬ ਆ।
ਹਾਂ, ਤੇ ਜਿਹਨੂੰ ਜਿਹਨੂੰ ਵਲੌਗ ਵਧੀਆ ਲੱਗਿਆ ਉਹ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ, ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ, ਹੁਣ ਤੱਕ ਲਈ।
Bye bye.